ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਅਤੇ ਭਾਰਤ ਦੀ ਸਾਬਕਾ ਵਿਦੇਸ਼ ਰਾਜ ਮੰਤਰੀ ਸ਼੍ਰੀਮਤੀ ਪਰਨੀਤ ਕੌਰ ਨੇ ਅੱਜ ਭਾਜਪਾ ਦੀ ਪਟਿਆਲਾ ਲੋਕ ਸਭਾ ਹਲਕੇ ਤੋਂ ਟਿਕਟ ਮਿਲਣ ਮਗਰੋਂ ਪਹਿਲੀ ਰਾਜਨੀਤਿਕ ਫੇਰੀ ਸ਼ਹਿਰ ਵਿੱਚ ਲਾਈ ਅਤੇ ਗੋਪਾਲ ਕਲੋਨੀ ਦੇ ਸੱਠ ਪਰਿਵਾਰਾਂ ਨੂੰ ਬੀਜੇਪੀ ਵਿੱਚ ਮਿਲਾ ਲਿਆ।
ਪਾਰਟੀ ਨੂੰ ਇੱਥੇ ਮਜ਼ਬੂਤ ਕਰੀਏ ਔਰ ਅੱਗੇ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ, ਉਹਦੇ ਲਈ ਤਿਆਰੀ ਹੁਣ ਤੋਂ ਸ਼ੁਰੂ ਹੋ ਜਾਏਗੀ। ਸੋ ਅਮ, ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਆਸ ਰੱਖਦੀ ਹਾਂ ਕਿ ਪਾਰਟੀ ਦੇ ਵਰਕਰਸ ਵਧੀਆ ਤਰੀਕੇ ਨਾਲ ਕੰਮ ਕਰਨਗੇ।
ਇਲੈਕਸ਼ਨ 'ਚ ਚੁਣੌਤੀ ਆਉਂਦੀ ਹੈ, ਪਰ ਜਿਹੜੇ ਹੁਣ ਵਰਕਰ ਨੇ ਨਾ ਸਾਡੇ ਨਾਲ, ਇਹ ਦਿਲੋਂ ਨੇ, ਮਜ਼ਬੂਤ ਨੇ ਔਰ ਪੂਰਾ ਭਰੋਸਾ ਮੈਨੂੰ ਇਹਨਾਂ ਦੇ ਉੱਤੇ ਕਿ ਇਹ ਬਹੁਤ ਵਧੀਆ ਢੰਗ ਦੇ ਨਾਲ ਇਹ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜਨਗੇ।
ਠੀਕ ਹੈ,